ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਜੀ, ਔਰ ਕਿੰਨੀ ਡੋਰ ਮਿਲੀ ਹੈ ਜੀ ਉਹਦੇ ਕੋਲੋਂ?
ਇਹਦੇ ਕੋਲ ਇੱਕ ਹਰੀਸ਼ ਨਾਂ ਦਾ ਹੈਗਾ, ਅ, ਅਮਲੋਹ ਦਾ ਨਿਵਾਸੀ ਹੈਗਾ, ਅ, ਮਾਤਾ ਰਾਣੀ ਮਹੱਲੇ ਦਾ। ਇਹਦੇ ਕੋਲ ਚਾਲੀ ਗੱਟੂ ਚਾਈਨਾ ਡੋਰ ਦੇ ਬਰਾਮਦ ਹੋਏ ਨੇ। ਇਹਦੇ ਤੇ ਅਸੀਂ ਪਰਚਾ ਦਿੱਤਾ ਹੈਗਾ। ਜਿਹੜੀ ਇਹ ਡੋਰ ਹੈ, ਤੁਹਾਨੂੰ ਪਤਾ ਬੜੀ ਘਾਤਕ ਹੈਗੀ ਹੈ। ਤੇ ਇਹ ਸਾਡੀ, ਮੈਂ ਤੁਹਾਨੂੰ ਖਾਸ ਕਰਕੇ ਤੁਹਾਡੇ ਰਾਹੀਂ ਇਹ ਬੇਨਤੀ ਕਰਨਾ ਚਾਹੁੰਦਾ, ਬਸੰਤ ਆ ਰਹੀ ਹੈ, ਸਾਡੀਆਂ ਟੀਮਾਂ ਬਣੀਆਂ, ਸਾਨੂੰ ਐਸਐਸਪੀ ਸਾਡੇ ਫਤਿਹਗੜ੍ਹ ਸਾਹਿਬ ਮਾਨਯੋਗ ਅ, ਰਵਜੋਤ ਗਰੇਵਾਲ ਆਈਪੀਐਸ ਜੀ ਸਿੱਧੇ ਅ, ਨਿਰਦੇਸ਼ ਨੇ ਵੀ ਨਾ ਤਾਂ ਇਹ ਡੋਰ ਚਾਈਨਾ ਕਿਸੇ ਨੇ ਵੇਚਣੀ ਹੈ ਤੇ ਨਾ ਹੀ ਇਹਦੀ ਕੋਈ ਵਰਤੋਂ ਕਰੇ। ਮੈਂ ਮਾਂ-ਬਾਪ ਨੂੰ, ਬੱਚਿਆਂ ਦੇ ਮਾਂ-ਬਾਪ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਣੇ ਬੱਚਿਆਂ ਦੀ ਨਿਗਰਾਨੀ ਕਰਨ। ਜੇ ਉਹ ਚਾਈਨਾ ਡੋਰ ਨਾਲ ਪਤੰਗ ਚੜਾਉਂਦੇ ਆ ਤਾਂ ਉਹਨੂੰ ਅਵੋਇਡ ਕਰਨ। ਵੇਚਣ ਵਾਲਾ ਜਾਂ ਵਰਤਣ ਵਾਲਾ ਕੋਈ ਵੀ ਵਰਤਦਾ ਫੜਿਆ ਗਿਆ ਜਾਂ ਵੇਚਦਾ ਫੜਿਆ ਗਿਆ, ਉਹ 'ਤੇ ਸਖਤ ਕਾਰਵਾਈ ਹੋਏਗੀ। ਤੁਹਾਡੇ ਸਾਹਮਣੇ ਤੁਹਾਨੂੰ ਇਹ ਇਹ ਜਿਹੜੇ ਇਹਨਾਂ ਤੋਂ ਰਿਕਵਰ ਹੋਇਆ ਦਿਖਾਤੇ ਆ, ਬੰਦਾ ਵੀ ਮਰਵਾ ਦਿੱਤਾ ਹੈਗਾ। ਸੋ ਮੈਂ ਵਾਰ-ਵਾਰ ਹੀ ਬੇਨਤੀ ਕਰਦਾ ਵੀ ਇਹਦੀ ਵਰਤੋਂ ਨਹੀਂ ਕਰਨੀ, ਇਹਦਾ ਬਹੁਤ ਜ਼ਿਆਦਾ ਨੁਕਸਾਨ ਹੈ। ਜਿਹੜੇ ਸਾਡੇ ਸ਼ਹਿਰ ਦੇ ਹੀ ਬੱਚੇ, ਬਜ਼ੁਰਗ ਜਿਹੜੇ ਸਕੂਟਰ ਮੋਟਰਸਾਈਕਲਾਂ 'ਤੇ ਜਾਂਦੇ ਹੈਗੇ, ਉਹ ਬੜਾ ਨੁਕਸਾਨ ਹੁੰਦਾ ਹੈਗਾ। ਸੋ ਜੇ ਕਿਸੇ ਕੋਲ ਹੈਗੀ ਹੈ ਤਾਂ ਇਹਨੂੰ ਸਾਨੂੰ ਦੱਸ ਦੇਵੇ, ਡਿਸਟਰੋਏ ਕਰ ਦੇਵੇ। ਨਹੀਂ ਜੇ ਅਸੀਂ ਫੜ ਲਈ ਤੇ ਇਹਦੇ 'ਚ ਕੋਈ ਕਿਸੇ ਨੂੰ ਓਬਲਾਈਜ ਨਹੀਂ ਕੀਤਾ ਜਾਣਾ, ਵੇਚਣ ਵਾਲੇ ਨੂੰ ਤੇ ਅ, ਜਿਹੜਾ ਇਹਦੀ ਵਰਤੋਂ ਕਰਦਾ ਹੈਗਾ। ਤੋ ਮੇਰੀ ਬੇਨਤੀ ਹੈ, ਤੁਹਾਡੇ ਰਾਹੀਂ ਵਾਰ-ਵਾਰ ਬੇਨਤੀ ਹੈ ਵੀ ਇਹਦੀ ਵਰਤੋਂ ਨਾ ਕਰਨ। ਤੇ ਫਿਰ ਜੇ ਸ- ਫੜ ਲਿਆ ਸੀ, ਇਹਦੇ 'ਚ ਕਿਸੇ ਨੂੰ ਕੋਈ ਮਾਫੀ ਨਹੀਂ ਮਿਲਣੀ, ਕਾਰਵਾਈ ਕਰੇਗੀ, ਚਾਹੇ ਉਹ ਕੋਈ ਬੱਚਾ ਹੈਗਾ ਤੇ ਚਾਹੇ ਕੋਈ ਉਹਦੇ ਪੇਰੈਂਟਸ ਨੇ ਕਿ ਜਿਹੜੇ ਘਰ ਰੱਖੀ ਬੈਠੇ ਨੇ।
ਇਹ ਡੋਰ ਸਰ ਮਿਲੀ ਕਿੱਥੋਂ ਆ ਜੀ?
ਇਹਦੇ ਘਰੋਂ ਮਿਲੀ ਹੈਗੀ।
ਕੋਈ ਗੁਪਤ ਸੂਚਨਾ ਮਿਲੀ ਤੇ ਆਪਾਂ ਨੂੰ ਜੀ?
ਇਸ ਹਾਂ, ਸਾਨੂੰ ਅਹ, ਸਾਡੀ ਨਾ ਇਹਦੇ ਚ ਮਾਨਯੋਗ ਐਸਐਸਪੀ ਸਾਹਿਬ ਦੇ ਅਹ, ਨਿਰਦੇਸ਼ ਨੇਗੇ, ਕੱਲ੍ਹ ਸਖਤ ਨਿਰਦੇਸ਼ ਸੀ ਵੀ ਸਾਰੇ ਏਰੀਏ ਚੈੱਕ ਕਰਨੇ ਹੈਗੇ। ਸਾਡੀਆਂ ਟੀਮਾਂ ਚੈੱਕ ਕਰਦੀਆਂ। ਚੈੱਕ ਇਸੇ ਚੈਕਿੰਗ ਦੌਰਾਨ ਸਾਨੂੰ ਪਤਾ ਲੱਗਿਆ ਸੀ ਵੀ ਜਿਹੜਾ ਹਰੀਸ਼ ਨਾਂ ਦਾ ਬੰਦਾ ਇਹਦੇ ਘਰ ਹੈਗੀ ਹੈਗੀ। ਪਹਿਲਾਂ ਸਾਨੂੰ ਇੱਕ ਦੋ ਮਿਲੇ ਸੀ, ਉਸ ਤੋਂ ਬਾਅਦ ਫਿਰ ਅੱਗੇ ਅਸੀਂ ਇਹ ਤੋਂ ਪੁੱਛ ਪੜਤਾਲ ਕੀਤੀ ਤੇ ਉਹਦੇ ਵਿੱਚ ਹੋਰ ਬਰਾਮਦਗੀ ਹੋਈ ਹੈ। ਤੇ ਅੱਗੇ ਵੀ ਸਾਡੀ ਇਹ ਜਿਹੜੀ ਸਰਚ ਹੈਗੀ, ਚੈਕਿੰਗ ਹੈ, ਚੱਲਦੀ ਰਹੇਗੀ।
ਕੁੱਲ ਕਿੰਨੇ ਜੀ?
ਇੱਕ ਇਹ ਪਤਾ ਲੱਗਿਆ ਜੀ, ਲਿਆ ਕੇ ਕਿੱਥੋਂ ਵੇਚਦੇ ਨੇ ਇਹ ਕੋਈ?
ਇਹ ਜੀ ਅਸੀਂ ਇਹਨੂੰ ਇਹਦਾ ਪੇਸ਼ ਕੀਤਾ ਅਦਾਲਤ ਦੇ ਵਿੱਚ ਤੇ ਹੁਣ ਇਹਨੂੰ ਪੁੱਛਗਿੱਛ ਕਰਦੇ ਆਂਗੇ ਕਿੱਥੋਂ ਲੈ ਕੇ ਆਉਂਦੇ ਆ। ਜੇ ਕਿਸੇ ਹੋਰ ਨੇ ਲਿਆ ਕੇ ਇਹਦੇ ਕੋਲ ਰੱਖੀ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਹੋਰ ਗੱਲ ਆਉਂਦੀ ਹੈ ਕਿ ਉਹਦੇ ਤੇ ਵੀ ਕਾਰਵਾਈ ਕੀਤੀ ਜਾਏਗੀ, ਕਿਸੇ ਨੂੰ ਬਰਦਾਸ਼ਤ ਨਹੀਂ ਕੀਤਾ ਜਾਣਾ ਇਹਦੇ ਵਿੱਚ।
ਸਰ, ਇਸ ਦੇ ਨਾਲ ਕੋਈ ਹੋਰ ਵੀ ਬੰਦੇ ਜੁੜੇ ਹੋਏ ਆ ਜੀ? ਕੋਈ ਦੱਸੇ।
ਹਾਂ, ਉਹ ਚੈੱਕ ਕਰਦੇ ਹਾਂ ਅਸੀਂ। ਮੈਂ ਹੁਣੇ ਹੀ ਆ ਕੇ ਇਹਨੂੰ ਅਜੇ ਪੁੱਛਿਆ ਹੈਗਾ, ਐਸਐਚਓ ਸਾਹਿਬ ਨੂੰ ਵੀ ਕਰ ਰਿਹਾ ਮੈਂ, ਚੈੱਕ ਕਰਦੇ ਹਾਂ।
ਠੀਕ ਹੈ, ਠੀਕ ਹੈ,
ਜੇ ਕੋਈ ਹੋਰ ਹੋਇਆ ਤਾਂ ਉਹਦੇ ਤੇ ਮੈਂ ਤੁਹਾਨੂੰ ਸ਼ੋਰ ਕਰਦਾ ਵੀ ਇਹ 'ਚ ਕਿਸੇ ਨੂੰ ਬਖਸ਼ਣ ਵਾਲੀ ਕੋਈ ਗੱਲ ਨਹੀਂ ਹੈਗੀ, ਬਿਲਕੁਲ ਬਖਸ਼ਣ ਵਾਲੀ ਗੱਲ ਨਹੀਂ, ਕਿਉਂਕਿ ਇਹਦਾ ਬਹੁਤ ਮਾੜਾ ਪ੍ਰਭਾਵ ਪੈਂਦਾ ਹੈਗਾ।
ਠੀਕ ਹੈ ਜੀ।
ਕੁੱਲ ਕਿੰਨੇ ਕੱਟੇ ਸੀ, ਕਿੰਨੀ ਜ਼ਮੀਨ ਤੋਂ?
ਚਾਲੀ ਚਾਲੀ ਗੱਟੂ ਤੋਂ ਬਰਾਮਦ ਹੋਇਆ ਚਾਈਨਾ ਡੋਰ ਦੇ।
ਇਹ ਚੈਕਿੰਗ ਚੱਲ ਰਹੀ ਹੈ ਸਰ ਕੋਈ ਦੁਕਾਨਾਂ ਦੀ ਇਸ ਸੰਬੰਧੀ?
ਹਾਂ, ਇਹ ਬਿਲਕੁਲ ਚੈਕਿੰਗ ਚੱਲਦੀ ਹੈ। ਰੈਂਡਮਲੀ ਅਸੀਂ ਆਪਣੇ ਬੰਦਿਆਂ ਨੂੰ ਲਾਇਆ ਹੋਇਆ ਸਿਵਲ ਦੇ ਵਿੱਚ, ਉਹ ਹੋ ਸਕਦਾ ਕਿਤੋਂ ਖਰੀਦਣ, ਉਹਨਾਂ ਨੂੰ ਪਤਾ ਲੱਗ ਜੇ, ਸਾਨੂੰ ਇੱਕ ਵੀ ਮਿਲ ਜਾਂਦਾ, ਅਸੀਂ ਖਰੀਦਦੇ ਆਂਗੇ, ਆਪਣੇ ਮੁਖਬਰ ਨੂੰ ਭੇਜਦੇ ਆਂਗੇ ਤੇ ਉਹ ਉੱਤੇ ਕਾਰਵਾਈ ਹੋਣੀ ਹੋਣੀ ਹੈ।
ਜਿਹੜੇ ਬੱਚੇ ਇਹਦੀ ਪਤੰਗ ਚੜਾਉਣ ਦੇ ਲਈ ਵਰਤੋਂ ਕਰਦੇ ਨੇ, ਉਹਨਾਂ ਦੇ ਲਈ ਵੀ ਕੁਝ ਨਿਰਦੇਸ਼?
ਦੇਖੋ, ਬੱਚੇ ਤੁਹਾਡੇ ਆ, ਬੱਚੇ ਮੇਰੇ ਆ, ਬੱਚੇ ਸਾਰਿਆਂ ਦੇ ਇੱਕੋ ਜਿਹੇ ਹੈਗੇ। ਮੇਰੀ ਬੇਨਤੀ ਇਹ ਹੈਗੀ ਵੀ ਜੇ ਕੋਈ ਬੱਚਾ ਚੜਾਉਂਦਾ, ਉਹਦਾ ਮਾਂ-ਬਾਪ ਖਿਆਲ ਰੱਖੇ। ਜੇ ਬੱਚੇ ਨੂੰ ਨਹੀਂ ਪਤਾ ਤਾਂ ਮਾਂ-ਬਾਪ ਦੱਸੇ ਉਹਦਾ ਉਹਨਾਂ ਨੂੰ ਵੀ ਇਹ ਕਾਨੂੰ- ਗੈਰ ਕਾਨੂੰਨੀ ਹੈ, ਇਹਦੇ ਇਹ ਪਾਬੰਦੀ ਹੈ, ਇਹਦੀ ਨਹੀਂ ਵਰਤੋਂ ਕਰਨੀ।
ਤੇ ਮਾਂ-ਬਾਪ ਤਾਂ ਜ਼ਿਆਦਾ ਸਾਡੇ ਨਾਲੋਂ ਜ਼ਿਆਦਾ ਮਾਂ-ਬਾਪ ਨੂੰ ਹੀ ਘਰੇ ਪਤਾ ਹੁੰਦਾ ਕਿ ਉਹਨਾਂ ਦੇ ਘਰ ਪਈ ਹੈ। ਜੇ ਇੱਕ ਮਾਂ-ਬਾਪ ਦੇ ਕੋਲੇ ਬੱਚੇ ਨੇ ਲਿਆਂਦੀ ਹੈ ਤੇ ਉਹਨੂੰ ਉਹਦੀ ਜਿਹੜੀ ਉਹਨੂੰ ਸਾੜ ਦੇਣ, ਖਤਮ ਕਰ ਦੇਣ ਤਾਂ ਜੋ ਬਚਿਆ ਜਾ ਸਕੇ।
ਸਰ, ਬਸੰਤ ਪੰਚਮੀ ਵਾਲੇ ਦਿਨ ਕੋਈ ਗੁਪਤ ਸੂਚਨਾ ਤੇ ਜੇ ਤੁਹਾਨੂੰ ਕੋਈ ਵੀ ਇਤਲਾਹ ਮਿਲਦੀ ਹੈ ਕਿਤੇ ਕੋਠਿਆਂ ਤੇ ਕੋਈ ਚਾਈਨਾ ਡੋਰ ਫੜੀ ਜਾਂਦੀ ਹੈ ਤਾਂ ਉਸ ਤੇ ਵੀ ਕਾਰਵਾਈ ਹੋਊਗੀ ਜੀ?
ਦੇਖੋ, ਬਿਲਕੁਲ, ਜੇ ਵਰਤਦਾ ਇਹ ਕੋਈ ਜ਼ਰੂਰੀ ਨਹੀਂ ਵੀ ਹੁਣ ਜੇ ਉਹ ਦੁਕਾਨਦਾਰ ਲੈ ਕੇ ਆਉਂਦਾ ਤਾਂ ਉਹਦੇ ਤੋਂ ਕੋਈ ਨਾ ਕੋਈ ਖਰੀਦਦਾ ਹੈ।
ਠੀਕ ਹੈ ਜੀ।
ਉਹ ਆਪਣੇ ਕੋਠਿਆਂ ਤੇ ਡੀਜੇ ਲਾ ਕੇ ਪਤੰਗ ਚੜਾਉਣੇ, ਚਾਈਨਾ ਡੋਰ ਵਰਤਣੀ ਬਿਲਕੁਲ ਬੰਦ ਹੈ। ਮੈਂ ਤੁਹਾਡੇ ਰਾਹੀਂ ਇਹੀ ਵਾਰ-ਵਾਰ ਬੇਨਤੀ ਕਰਦਾ ਕਿਉਂਕਿ ਮੀਡੀਆ ਮੀਡੀਆ ਨੇ ਗੱਲ ਸਾਡੀ ਛੇਤੀ ਪਹੁੰਚਾ ਸਕਦਾ ਹੈ।
ਠੀਕ ਹੈ ਜੀ।
ਬਿਲਕੁਲ ਡੀਜੇ ਨਾ ਲਾਉਣ। ਹਾਂ, ਆਪਣਾ ਜਿਹੜਾ ਕੋਈ ਬਣਿਆ ਅ, ਤਿਉਹਾਰ ਬਣੇ ਨੇ, ਉਹਨੂੰ ਐਂਟਰਟੇਨਮੈਂਟ ਕਰਨ, ਲੇਕਿਨ ਕਾਨੂੰਨ ਦੇ ਦਾਇਰੇ 'ਚ ਰਹਿ ਕੇ।
ਠੀਕ ਹੈ ਸਰ। ਸਰ, ਇੱਕ ਤਾਂ ਡੀਜੇ ਬੰਦ ਹੋਣਗੇ, ਇੱਕ ਜਿਹੜੇ ਹੁੱਲੜਬਾਜ਼ੀ ਕਰਦੇ ਆ ਉਹਨਾਂ ਤੇ ਵੀ ਸ਼ਿਕੰਜਾ ਕੱਸਿਆ ਕੱਸਿਆ ਜਾਊਗਾ?
ਮੈਂ ਕਿਹਾ ਜੀ, ਮੈਂ ਵੀ ਤੁਹਾਨੂੰ ਇਹ ਵਿਸ਼ਵਾਸ ਦਿੰਦਾ, ਇੱਥੇ ਹੀ ਹੋਊਂਗਾ ਉਦੋਂ, ਸ਼ਹਿਰ ਦੇ ਵਿੱਚ ਹੀ ਹੋਵਾਂਗੇ, ਸਾਰੇ ਟੀਮਾਂ ਸਾਡੀਆਂ ਬਣੀਆਂ ਹੋਣਗੀਆਂ। ਬਿਲਕੁਲ ਨਹੀਂ ਕਰਨ ਦੇਣੀ। ਤਿਉਹਾਰ ਮਨਾਏ ਜਾਂਦੇ ਨੇ, ਹੁੱਲੜਬਾਜ਼ੀ ਬਿਲਕੁਲ ਅਲਾਊਡ ਨਹੀਂ ਹੈਗੀ, ਚਾਹੇ ਉਹ ਕੋਈ ਵੀ ਹੈ।
ਠੀਕ
ਜੇ ਕਰੇਗਾ ਤੇ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਠੀਕ ਹੈ ਸਰ, thank you sir.